8-9 ਕਿਲੋ ਦੁੱਧ ਆ ਹਨਾ, ਤੇ ਮਗਰ ਇਹਦੇ ਕੱਟੀ ਆ ਤੇ ਮੁੱਲ ਇਹਦਾ ਬਾਈ ਨੇ 85,000 ਹੀ ਕੀਤਾ।
ਬਾਲਟੀ ਤਾਂ ਭਰ ਗਈ ਐ, ਮੈਨੂੰ ਹੋਰ ਲਿਆਣੀ ਪੈਣੀ ਜ਼ਿਆਦਾ। ਚੱਲ ਕੋਈ।
ਮੁੱਲ ਇਹਦਾ ਕਈ ਕਹਿੰਦਾ ਆਪਾਂ 85,000 ਹਨਾ। 85,000 ਉਹੀ ਬੰਦਾ ਫੋਨ ਲਾਊ ਜਿਹਨੇ 85,000 ਲਾਉਣਾ ਏ, ਜਿਵੇਂ ਘਰੇਲੂ ਬੰਦਾ।
ਇੱਕ ਬਾਈ ਤੇਰੇ ਸਾਹਮਣੇ ਸੀਲ ਸਾਊ ਆ।
ਹਾਂ।
ਕੋਈ ਲੱਤ ਮਾਰਦੀ, ਕੋਈ ਖੜੀ ਹੋਵੇ ਨਾ।
ਖੜੀ ਹੈ ਆਰਾਮ ਨਾਲ ਹਨਾ। 20 ਕਿਲੋ ਬਾਈ ਊਂ ਵੀ ਇਹਦਾ ਮੱਝ ਹੀ ਹੈ ਇਹਦਾ 20 ਕਿਲੋ ਵਾਲੀ ਕਿ ਨਹੀਂ? 20 ਕਿਲੋ ਵਾਲੀ ਜੇ ਕੋਈ ਮੱਝ ਲੈਣ ਚਲੀਏ, ਇਹ ਵੀ ਖੜ ਵੀ ਆ ਹਨਾ। ਠੰਡੀ ਸੀਲ ਆ, ਚੋਣ ਚਾਣ। ਕਿੰਨੇ ਕੁ ਦੇ ਦੁੱਧ ਤੇ ਚਲੀ ਜਾਊ ਕਰਮ ਵਾਲੀ ਇਹ ਬਾਈ?
ਯਾਰ 20 ਕਿਲੋ ਦੁੱਧ ਮੌਜ ਨਾਲ ਦੋ ਵੀਰੇ ਯਾਰ ਬਾਈ।
20 ਕਿਲੋ। ਕੋਈ ਸੇਵਾ ਵਾਲਾ ਬੰਦਾ ਲੈ ਜੇ ਦੁੱਧ ਵੀ ਮੈਂ ਕਹਿੰਦਾ ਮੱਝਾਂ ਵਰਗਾ ਤੇ ਊਂ ਵੀ ਨੇਰੀਆਂ ਲਿਆ ਦੂ ਦੁੱਧ ਦੀਆਂ ਕਿ ਨਹੀਂ, ਏਡੀ ਗਾਂ। ਬਈ ਮਗਰ ਇਹਦੇ ਕੱਟੀ ਹਨਾ।
ਹਾਂਜੀ।
8-9 ਕਿਲੋ ਦੁੱਧ।
ਹਾਂਜੀ।
ਤੇ ਆਪਾਂ ਦੇਣੀ ਕਿੰਨੇ ਦੀ ਹੈ ਬਾਈ?
ਇਹ ਬਈ 85,000 ਦੀ ਹਾਂ ਨਾ ਹੀ ਹੋਊਗੀ ਉਹੀ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਹਾਂ ਵੀਰੇ ਕੁਲਦੀਪ ਦੇ ਫਾਰਮ ਤੇ। ਬਾਈ ਦਾ ਐਡਰੈਸ ਹੈਗਾ ਸ਼ਹਿਰ ਤਲਵੰਡੀ ਭਾਈ, ਛੀਨਾ ਡੈਰੀ ਫਾਰਮ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਟੋਟਲ ਜਿਹੜੇ ਤੁਹਾਨੂੰ ਦੋ ਨਗ ਕਵਰ ਕਰਕੇ ਦਿਖਾਵਾਂਗੇ, ਦੋਨੇ ਤਾਜ਼ੇ ਸੂਏ ਸਵਾਏ ਆ, ਬਾਕੀ ਦੋਨਾਂ ਦੇ ਰੇਟ ਬਿਲਕੁਲ ਜਾਇਜ਼ ਜਿਹੇ ਰਹਿਣਗੇ। ਤੇ ਜੇ ਆਪਾਂ ਮੱਝ ਵੀ ਕਹਿ ਦਈਏ, ਮੈਂ ਕਹਿੰਦਾ ਗਾਈਆਂ ਵਾਲੇ ਭਾਅ ਹੀ ਦੇ ਦੇਣੀ ਆ ਬਾਈ ਕਹਿੰਦਾ ਅੱਜ ਆਪਾਂ। ਤੇ ਇੱਕ ਬਾਈ ਕੋਲੇ ਤਾਜ਼ੀ ਸੂਈ ਵੱਛੀ ਆ, ਚੰਗੇ ਕੱਦ ਕਾਠੇ ਵਾਲੀ ਆ, ਬੱਚਾ ਕੀ ਦੇਗੀ, ਸਾਰੀ ਜਾਣਕਾਰੀ ਲੈ ਕੇ ਦੇਵਾਂਗੇ। ਦੀਪੇ ਬਾਈ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਤੁਹਾਡਾ ਵੀ ਸਵਾਗਤ ਕਰਦੇ ਜੀ।
ਤੇ ਦੀਪੇ ਬਾਈ, ਸਭ ਤੋਂ ਪਹਿਲਾਂ ਆਪਾਂ ਕਰਮ ਵਾਲੀ ਮੱਝ ਬਾਰੇ ਦੱਸ ਦਈਏ ਨਾ ਬਾਈ।
ਹਾਂਜੀ।
ਕਿੰਨਵਾਂ ਸੂਆ ਸੂਪੀ ਆ, ਕਿੰਨੇ ਕੁ ਦਿਨ ਦਾ ਸੂਆ ਇਹ, ਬੱਚਾ ਕੀ ਦੇਗੀ, ਕੀ ਦੁੱਧ ਤਿਆਰ ਹੈ ਥੱਲੇ?
ਇਹ ਬਾਈ 4 ਤੋਂ 5 ਦਿਨਾਂ ਦੀ ਸੂਈ ਆ, 8-9 ਕਿਲੋ ਦੁੱਧ ਹੈਗਾ ਬਾਈ ਇਸ ਟਾਈਮ ਥੱਲੇ।
ਠੀਕ ਆ ਬਾਈ।
ਦੂਜਾ ਸੂਆ ਲਾ ਲੇ ਕੋਈ, ਤੀਜਾ ਸੂਆ ਲਾ ਲੇ, ਮਗਰ ਇਹਦੇ ਕੱਟੀ ਆ।
ਮਗਰ ਇਹਦੇ ਕੱਟੀ ਆ ਨਾ ਬਾਈ।
ਹਾਂਜੀ।
ਤੇ ਬਾਈ ਊਂ ਚੋਣ ਚਾਣ ਵੱਲੋਂ ਕਿਵੇਂ ਆ ਬਾਈ?
ਬਹੁਤ ਪੋਲੀ ਆ ਬਾਈ, ਤੈਨੂੰ ਚੋ ਕੇ ਵਿਖਾ ਦੇਣੀ ਹੁਣ।
ਠੀਕ ਆ ਬਾਈ। ਤੇ ਦੀਪੇ ਬਾਈ, ਮਗਰ ਇਹਦੇ ਕੱਟੀ ਹਨਾ।
ਹਾਂਜੀ।
8-9 ਕਿਲੋ ਦੁੱਧ।
ਹਾਂਜੀ।
ਤੇ ਆਪਾਂ ਦੇਣੀ ਕਿੰਨੇ ਦੀ ਹੈ ਬਾਈ?
ਇਹ ਬਾਈ 85,000 ਦੀ ਹਾਂ ਨਾ ਹੀ ਹੋਊਗੀ, ਉਹੀ ਬੰਦਾ ਫੋਨ ਲਾਵੇ ਜਿਹਨੇ ਲੈਣੀ ਆ। ਇਹ ਬਾਈ ਇੰਨੇ ਦੀ 75,000 70,000 ਤੋਕੜ ਦਿੰਦੇ ਆ। ਇਹ ਸੱਜਰ ਮੈਂਹ ਆ, ਹੱਥ ਜਿਹੜਾ ਪਾ ਲਊਗਾ ਉਹਨੂੰ ਮੌਜਾਂ ਹੀ ਆ।
ਬਾਕੀ ਉਹਦੇ ਇਹ ਵੀ ਹੈ ਨਾ ਬਾਈ, ਕੀ ਪਤਾ ਉਹ ਕਦੋਂ ਦੀ ਸੂਈ ਵੀ ਆ ਹਨਾ।
ਹਾਂਜੀ।
ਗਾਂਹ ਉਹਨੇ ਬਣਨਾ ਜਾਂ ਕਿਵੇਂ ਹਨਾ ਕਰਨਾ ਉਹਨੇ।
ਹਾਂਜੀ।
ਤੇ ਇਹ ਕਰਮ ਵਾਲੀ ਸਮਝ ਲਓ ਵੀ ਤਾਜੀ ਆ, ਜੇਰ ਜੂਰ ਵੱਲੋਂ ਆਪਣੀ ਓਕੇ ਜਮਾ ਹਨਾ।
ਓਕੇ ਬਾਈ, ਓਕੇ।
ਤੇ ਦੀਪੇ ਕਰੀ ਤੋਰ ਬਾਈ ਇਹਨੂੰ ਹਨਾ, ਤੇ ਫਿਰ ਆਪਾਂ ਧਾਰਾਂ ਧੂਰਾਂ ਮਾਰ ਕੇ ਵੀ ਦਿਖਾਵਾਂਗੇ ਇਹਦੀਆਂ। ਤੇ ਬਾਕੀ ਕੱਟੀ ਵੀ ਬਹੁਤ ਸੋਹਣੀ ਦਿੱਤੀ ਹੈ ਬਾਈ ਇਹਨੇ ਹਨਾ। ਤੇ ਆਹ ਦੇਖੋ ਤੁਸੀਂ, ਤੇ ਦੁੱਧ ਬਾਈ ਕਿੰਨਾ ਸਹੀ ਤਿਆਰ ਆ ਬਾਈ ਥੱਲੇ?
8 ਤੋਂ 9 ਕਿਲੋ ਵੀਰੇ ਤਿਆਰ।
8-9 ਕਿਲੋ ਹਨਾ, ਜੇ ਕਿਸੇ ਬੰਦੇ ਨੇ ਯਾਰ ਦੁੱਧ ਪੀਣ ਲਈ ਲੈਣੀ ਹੈ ਬਾਈ ਉਹਦੇ ਵਾਸਤੇ ਹਨਾ, ਕੋਈ ਉਹ ਨਹੀਂ ਗੀ ਕਿ ਨਹੀਂ?
ਬਿਲਕੁਲ।
ਕੋਈ ਬੰਦਾ ਸੇਵਾ ਕਰ ਲਵੇ, 2-3 ਕਿਲੋ ਤਾਂ ਵਧੂਗੀ ਜੇ ਤਾਜੀ।
ਵਧੂ, ਵਧੂ ਹਨਾ? ਵਧੂ, ਵਧੂ।
ਵੀ 2 ਕਿਲੋ ਵੀ ਵਧੀ, 10 ਕਿਲੋ ਵੀ ਦੇਈ ਗਈ।
10 ਕਿਲੋ ਦੁੱਧ ਵੀਰੇ ਮੌਜ ਨਾਲ।
ਹਾਂ, ਚਲੋ ਆਪਣੇ ਕੋਲੇ ਆਇਆ ਵੀ ਆਪਣੇ ਕੋਲੇ ਤਾਂ ਪਸ਼ੂ ਉੱਠਦਾ ਬਹਿੰਦਾ ਰਹਿੰਦਾ ਸਾਰੀ ਦਿਹਾੜੀ, ਕੋਈ ਨਾ ਆ ਕੇ ਦੇਖੀ ਜਾਂਦਾ ਕਿ ਨਹੀਂ?
ਹਾਂ।
ਡਿਸਟਰਬ ਰਹਿੰਦਾ ਤੇ ਕੱਲਾ ਕਹਿਰੇ ਵਾਲਾ ਬੰਦਾ
ਡਿਸਟਰਬ ਰਹਿੰਦਾ ਬਾਈ, ਸਿੱਧੀ ਜਿਹੀ ਗੱਲ। ਇਹਨਾਂ ਵੀ ਕੱਟੀ ਕੁੱਟੀ ਨਾ ਨਿੱਗਰ ਜਰਵਾਣੀ ਆ।
ਬੱਚਾ ਬਹੁਤ, ਹਾਂ। ਬੱਚਾ ਬਾਈ ਜੇ ਇਹਦੇ ਥੱਲੇ ਦੁੱਧ ਹੈਗਾ ਤਾਂ ਹੀ ਜਰਮਾਣਾ ਹਨਾ।
ਬਿਲਕੁਲ।
ਤੇ ਦੀਪੇ ਕਿੰਨਾ ਮੁੱਲ ਕੀ ਦੇ ਇਹਦਾ ਆਪਾਂ ਬਾਈ?
ਆਪਾਂ 85,000 ਦੇ ਦੇਣੀ ਬਸ।
ਮਗਰ ਇਹਦੇ ਕੱਟੀ ਆ।
ਹਾਂਜੀ।
ਤੇ ਦੁੱਧ 8 ਜਾਂ 9 ਕਿਲੋ ਮੰਨ ਲਏ ਹਨਾ।
ਹਾਂਜੀ, ਪਰ ਹਾਂ ਨਾ ਹੋਊਗੀ, ਇਦੂੰ ਘੱਟ ਨਹੀਂ ਹੋਣੀ ਬਾਈ।
ਬਸ ਠੀਕ ਹੈ ਨਾ ਬਾਈ। ਤੇ ਦੀਪੇ ਉਸ ਤੋਂ ਬਾਅਦ ਬਾਈ ਉਹ ਵੱਛੀ ਬਾਰੇ ਦੱਸ ਦੀਂ ਬਾਈ ਪਹਿਲਾਂ।
ਪਹਿਲਾਂ ਤਾਂ ਬਾਈ ਆ ਵੇਖੀਂ ਮਾੜਾ ਲੜ।
ਇਹ ਜੇਰ ਸਾਫ ਦਾ ਲੜ ਹੁੰਦਾ ਬਾਈ, ਵੀ ਜੇਰ ਪੈ ਗਈ ਆ।
ਬਿਲਕੁਲ ਹਨਾ ਬਾਈ।
ਠੀਕ ਹੈ ਬਾਈ, ਉਹ ਸੀਲ ਠੰਡੀ ਬਾਈ ਬਹੁਤ ਆ ਬਾਈ।
ਹਾਂ, ਆਹ ਦੇਖੋ ਹਨਾ।
ਠੀਕ ਹੈ ਬਾਈ, ਹਾਂ।
ਤੇ ਅਡਰ ਵੀ ਫਿਕਸ ਜਿਹਾ ਬਾਈ ਦੀਪੇ ਹਨਾ।
ਬਿਲਕੁਲ ਬਾਈ।
ਦੀਪੇ ਬਾਈ, ਕੀ ਡਿਟੇਲ ਆ ਇਹਦੀ ਕਰਮ ਵਾਲੀ ਦੀ?
ਡਿਟੇਲ ਬਾਈ, ਇਹ ਪਹਿਲਾ ਸੂਆ ਸੂਈ ਆ।
ਠੀਕ ਹੈ ਬਾਈ, ਮੈਂ ਕਹਿੰਦਾ ਬਾਈ ਉਧਰਲੇ ਪਾਸੇ ਤਾਂ ਦੀਂਹਦਾ ਵੀ ਨਹੀਂ ਇਹਦੇ ਕਿ ਨਹੀਂ।
ਪਹਿਲਾ
ਇਹ ਇੱਥੋਂ ਦੀ ਦੇਖੋ ਕੱਦ ਦਾ।
ਇਹ ਬਾਈ ਪਹਿਲਾ ਸੂਆ ਸੂਈ ਹੋਈ ਆ। ਉਹ ਤਾਂ ਬਾਈ ਥਣ ਥੁਣ ਵਿਖਾ ਬਾਈ ਹਰਿੰਦਰ, ਵੇਖੀ ਥਣ।
ਠੀਕ, ਹਾਂ, ਤੂੰ ਅਗਾੜ ਵੀ ਦੇਖ ਯਾਰ ਕਿਵੇਂ ਹਨਾ, ਦੇਖੋ ਕਿ ਨਹੀਂ।
ਹਾਂਜੀ,
ਤੇ ਬਾਈ ਦੀਪੇ ਕੀ ਡਿਟੇਲ ਆ, ਕਿੰਨਾ ਹੋ ਗਿਆ ਟਾਈਮ ਸੂਈ ਨੂੰ?
ਇਹ ਰਾਤ ਸੂਈ ਆ ਬਾਈ, ਰਾਤ 3 ਕਿੱਲੋ ਬੋਲਾ ਚੋਇਆ ਬਈ ਬੱਚੇ ਨੂੰ ਜਗਾ ਕੇ।
ਠੀਕ ਹੈ ਬਾਈ,
ਅੱਜ ਹੁਣ ਦੂਜਾ ਸਵਾਈ ਕਰਨੀ ਆ ਬਾਈ।
ਠੀਕ ਹੈ ਬਾਈ।
ਹਾਂਜੀ, ਬੱਚਾ ਵੀਰੇ।
ਬੱਚਾ ਇਹਦੇ ਕੀ ਬੱਚਾ ਬਾਈ ਹਨਾ। ਤੇ ਦੀਪੇ ਊਂ ਜਿਵੇਂ ਥਣ ਥੁਣ ਸੋਹਣਾ ਲੱਗਿਆ ਹਨਾ, ਅਡਰ ਆਰਡਰ ਬੜਾ ਫਿਕਸ ਆ।
ਹਾਂਜੀ ਹਾਂਜੀ, ਬਹੁਤ ਨਜ਼ਾਰੇ ਆ ਬਾਈ।
ਚਵਾਈ ਚੂਈ ਵੱਲੋਂ ਕਿਵੇਂ ਆ ਬਾਈ? ਬਹੁਤ ਸੋਹਣੀ ਚਵਾਈ।
ਹਾਂਜੀ,
ਤੇ ਇੱਕ ਵਾਰੀ ਦੀਪੇ ਤੋਰ ਇਹਨੂੰ ਹਨਾ ਬਾਈ। ਦੀਪੇ ਕਿੰਨਾ ਕੁ ਦੁੱਧ ਆਈਡੀਆ ਵੀ ਇਹ ਦੇ ਜੂਗੀ ਬਾਈ ਇਹ?
ਦੁੱਧ ਵੀਰੇ 20 ਦੇ ਦੂ ਵੀਰੇ, ਨਾ ਦਿੱਤਾ ਤਾਂ ਜੋ ਮਰਜ਼ੀ ਕਰ ਲਿਓ।
20 ਲੀਟਰ ਹਨਾ। ਬਿਲਕੁਲ। ਬਾਕੀ ਊਂ ਵੀ ਬਾਈ ਇੱਕ ਮੱਝ ਹੀ ਆ ਇਹ ਕਿ ਨਹੀਂ?
ਹਾਂ, ਮੱਝ ਆ,
ਤੇ ਬਾਕੀ ਠੰਡੀ ਸੀਲ ਆ ਹਨਾ।
ਮੋਟੀ ਧਾਰ ਆ, ਮੋਟੀ ਧਾਰ ਆ, ਕੋਈ ਭੂਰ ਛਿੱਟਾ ਹੈ ਨਹੀਂ।
ਇਹ ਬਾਈ ਜਿਹਨੂੰ ਇਹ ਬੰਦੇ ਇਹਦੀ ਹਨਾ ਪਰਖ ਆ ਜਿਹੜੇ ਬੰਦੇ ਨੂੰ ਹਨਾ, ਉਹਨੇ ਉਹ ਛੱਡਣੀ ਨਹੀਂ, ਕਿਉਂਕਿ ਇਹਦਾ ਕੱਦ ਕਾਠ ਵੀ ਸੋਹਣਾ ਏ।
ਬਿਲਕੁਲ ਜੀ,
ਬਾਕੀ ਜਿਹੜਾ ਸਭ ਤੋਂ ਮੇਨ ਗੱਲ ਹੁੰਦੀ ਹੈ ਵੀ ਇਹਨੇ ਕੋਈ ਲੂਤ ਲਾਤ ਨਹੀਂ ਕਰਦੀ ਹਨਾ, ਜਿਵੇਂ ਖੜਾਤੀ ਜਿਵੇਂ ਮੱਝਾਂ ਵਾਂਗੂ ਉਵੇਂ ਹੀ ਖੜ ਜਾਂਦੀ ਹੈ ਕਿ ਨਹੀਂ।
ਨਹੀਂ ਬਿਲਕੁਲ ਬਿਲਕੁਲ ਬਾਈ,
ਤੇ ਬਾਕੀ ਆਪਾਂ ਧਾਰਾਂ ਧੂਰਾਂ ਮਰਾ ਕੇ ਦਿਖਾਵਾਂਗੇ। ਦੀਪੇ ਕੋਈ ਸੇਵਾ ਵਾਲਾ ਬੰਦਾ ਲੈ ਜੇ ਦੁੱਧ ਵੀ ਮੈਂ ਕਹਿੰਦਾ ਮੱਝਾਂ ਵਰਗਾ ਤੇ ਊਂ ਵੀ ਨੇਰੀਆਂ ਲਿਆ ਦੂ ਦੁੱਧ ਦੀਆਂ ਕਿ ਨਹੀਂ, ਏਡੀ ਗਾਂ ਹੈ ਕਿ ਨਹੀਂ।
ਬਿਲਕੁਲ ਬਾਈ, ਚੰਗੀ ਆ ਬਾਈ ਗਾਂ।
ਤੇ ਬਾਈ ਜੇਰ ਜੂਰ ਵੱਲੋਂ ਜਿਵੇਂ ਆਪਾਂ ਦੱਸਤਾ ਵੀ ਉਹ ਲੜ ਉਹ ਹੋ ਗਿਆ ਵੀ ਹਨਾ, ਜਾਲਾ ਦੇਈ ਜਾਂਦੀ ਹੈ,
ਉਹ ਬਸ ਜੇ ਤਾਂ ਹਮੇ ਦਾ ਓਕੇ ਆ।
ਓਕੇ ਹਨਾ ਬਾਈ। ਤੇ ਦੀਪੇ ਬਾਈ ਮਰਾਈਏ ਧਾਰਾਂ ਆਪਾਂ ਹਨਾ,
ਹਾਂਜੀ ਬਾਈ,
ਵੀ ਆਪਾਂ ਉਹ ਵੀ 20 ਚ ਹੀ ਚੋ ਕੇ ਦਿਖਾਵਾਂਗੇ ਇਹਨੂੰ ਕਿ ਨਹੀਂ।
ਹਾਂ, ਪਾਉਣ ਲੱਗਾ ਮੈਂ ਨਿਆਣਾ।
ਅੰਦਰ ਥੋੜਾ ਜਿਹਾ ਹਨੇਰਾ ਪੈਂਦਾ ਏ ਇਹ।
ਠੀਕ ਆ ਬਾਈ, ਸੀਲ ਸਾਊ ਨਿਕਲੀ ਬਾਈ ਬਹੁਤ
ਹਾਂ, ਸੀਲ ਸਾਊ ਬਾਈ ਉਹ ਪਹਿਲਾਂ ਹੀ ਪਤਾ ਲੱਗ ਜਾਂਦਾ ਜਾਨਵਰ ਦਾ ਹਨਾ। ਦੀਪੇ ਯਾਰ ਥਣਾਂ ਥੁਣਾ ਦਾ ਸਾਈਜ਼ ਬੜਾ ਸੋਹਣਾ ਹਨਾ, ਗੈਪ ਗੂਪ ਕਿੰਨਾ ਕਿ ਨਹੀਂ।
ਗੈਪ ਬਹੁਤ ਆ ਬਾਈ। ਲੈ ਪੁੱਤ ਓਏ, ਲੈ ਲੈ, ਹਜੇ ਇਹਨੂੰ ਪਤਾ ਨਹੀਂ ਪੂਰਾ ਹੋ ਜੇ। ਮੱਛੀ ਹੁੰਦੀ ਤਾਂ ਉਹਨੇ ਕਹਿਣਾ ਚਿ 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 ਖਿੱਚ ਜਾਣਾ ਕੰਮ।
ਹੌਲੀ ਹੌਲੀ ਲੱਗ ਜਾਣਾ ਇੱਕ ਅੱਧੇ ਦਿਨ ਬਾਅਦ ਬਾਈ ਕਿ ਨਹੀਂ। ਉਹ ਜਿਵੇਂ ਅੱਜ ਪੜੂਗਾ ਕੱਲ ਨੂੰ ਹੋਰ ਵਧੂਗਾ ਹਨਾ।
ਹਾਂ, ਹਜੇ ਇਹਨੂੰ ਪੀਣ ਦਾ ਪਤਾ ਨਹੀਂ ਇਹਨੂੰ। ਪੀ ਲਾ, ਹਜੇ ਮਾੜੀ ਮੋਟੀ ਭਾਲ ਭੂਲ ਜੇ ਰੱਖੂਗੀ ਨਾ, ਇਹਦੀ ਚੁਆਈ ਉਦੋਂ ਵਧੀਆ ਬਣ ਜਾਣੀ। ਜਾਂ ਹਜੇ ਚੁਆਈ ਤੱਕ ਹਜੇ ਹੋਈ ਆ, ਚੁਆਈਆਂ ਜਦੋਂ ਹੋਈਆਂ ਇਹਦੀ ਗੱਲ ਹੋਰ ਹੋ ਜਾਣੀ ਫਿਰ।
ਬਾਕੀ ਦੀਪੇ ਊਂ ਵੀ ਕੱਦ ਕਾਠ ਸੋਹਣਾ ਏ, ਅਡਰ ਵੀ ਫਿਕਸ ਰੱਖਣਾ ਇਹਨੇ, ਕਿੰਨੇ ਮਰਜ਼ੀ ਸੂਏ ਪੀ ਲਓ ਬਾਈ ਕਿ ਨਹੀਂ ਹਨਾ।
ਪੀ ਲਾ ਓਏ, ਪੀ ਲਾ, ਪੀ ਲਾ। ਹਾਂ
ਜਿਵੇਂ ਆਮ ਬੰਦਾ ਕਹਿੰਦਾ ਯਾਰ ਵੱਡੇ ਕੱਦ ਵਾਲੀ ਵਾਲਾ ਕਹਿੰਦਾ ਉਮਰ ਦੀ ਵੱਧ ਹੋਊਗੀ ਜਾਂ ਜੋ ਹਨਾ, ਦੰਦਾਂ ਚਾਹੇ ਹਨਾ।
ਹਾਂ, ਇੱਕ ਬਈ ਇਹ ਪਹਿਲਾਂ ਨਾ ਆਪਾਂ ਸਾਰੀ ਖਾਲੀ ਕਰ ਦਿੰਦੇ ਹਾਂ, ਸਿੱਧੀ ਗੱਲ ਆ।
ਹਾਂ
ਕੱਲ ਵੀ ਖਾਲੀ ਕੀਤੀ ਹੈ, ਹੁਣ ਵੀ ਖਾਲੀ ਕਰਾਂਗੇ ਇਹਨੂੰ।
ਨਾਲੇ ਹੁਣ ਲੱਗ ਗਿਆ ਚੰਗਾ ਨਾ।
ਹਾਂ, ਪਤਾ ਲੱਗ ਗਿਆ ਇਹਨੂੰ। ਇਹਨੂੰ ਮੈਂ ਬਾਅਦ ਛੱਡ ਦੂੰਗਾ, ਆ ਤੂੰ ਪਹਿਲਾਂ ਵੇਖ ਲਾ।
ਹਾਂ
ਆ ਜਾ ਹੁਣ, ਤੈਨੂੰ ਪਤਾ ਲੱਗ ਗਿਆ, ਕੋਈ ਗੱਲ
ਊਂ ਦੀਪੇ ਊਂ ਕੋਈ ਚੱਕਰ ਨਹੀਂ ਹਨਾ, ਜਿਵੇਂ ਆਮ ਕਈ ਵਾਰੀ ਬੰਦਾ ਕਹਿੰਦਾ ਬਾਈ ਖੁਰਨੀ ਤੇ ਜਾ ਕੇ ਚੋਣੀ ਆ
ਨਹੀਂ। ਨਹੀਂ, ਇਹੋ ਜਿਹਾ ਕੋਈ ਚੱਕਰ ਨਹੀਂ ਬਈ, ਬਸ ਇਹਨਾਂ ਬੱਚਾ ਇੱਧਰ ਉੱਧਰ ਨਾ ਹੋਵੇ ਇਹਦਾ।
ਹਾਂ, ਉਧਰ ਨੂੰ ਹੋ ਜੀ ਮਾੜਾ ਜਿਹਾ ਬਾਈ।
ਦਿਖਾਣਾ ਬਾਈ ਤੈਨੂੰ ਮੈਂ।
ਆਹ ਦੇਖੋ ਤੁਸੀਂ ਹਨਾ।
ਹਜੇ ਬਾਈ ਦੂਜੀ ਚੁਆਈ ਹੋਣ ਲੱਗੀ ਆ। ਜਿਵੇਂ ਜਿਵੇਂ ਚੁਆਈਆਂ ਕਰਾਂਗੇ ਨਾ,
ਬਿਲਕੁਲ ਬਾਈ ਹਨਾ।
ਉਵੇਂ ਇਹਦੀ ਹੋਰ ਗੱਲ ਹੋ ਜਾਣੀ।
ਕੱਦ ਕਾਠ ਦਾ ਜਿਵੇਂ ਬਾਈ ਦੀਪੇ ਤੇ ਬੈਠਾ, ਦੀਪੇ ਥੱਲੇ ਨੂੰ ਤੇਰੇ ਨਾਲ ਹੀ ਲੱਗਦੀ ਆ ਹਨਾ। ਕੱਦ ਕਾਠ ਦਾ ਅਗਲੇ ਨੂੰ ਚੱਲ ਪਤਾ ਲੱਗ ਹੀ ਜਾਂਦਾ ਏ।
ਬਿਲਕੁਲ ਬਾਈ।
ਬਾਕੀ ਦੀਪੇ ਹੋਰ ਚੀਜ਼ ਵੀ ਆ ਬਾਈ, ਇਹਨੇ ਨਾ ਠੰਡ ਮੰਨਣੀ ਹੈ ਨਾ ਇਹਨੇ ਗਰਮੀ ਮੰਨਣੀ ਹੈ ਇਹਨੇ ਹਨਾ।
ਇਹ ਤਾਂ ਯਾਰ ਤੋਹਫਾ ਜਿਹੜਾ ਵੀ ਲੈ ਗਿਆ ਬਾਈ ਯਾਰ।
ਹਾਂ।
ਫਿਰ ਮੇਰਾ ਬਾਈ ਉਹੀ ਫੋਨ ਲਾਵੇ ਬਸ ਯਾਰ, ਪਤਾ ਹੀ ਕਹਿੰਦੇ ਮੁੜ ਕੇ ਨਾ ਔਖਾ ਹੁੰਦਾ ਕੰਮ। ਲੈ ਬਾਈ, ਠੀਕ ਆ ਬਾਈ ਹਰਿੰਦਰ, ਧਾਰ ਵੇਖ ਲੈ ਦੀ ਬਾਈ ਦੀ।
ਬਿਲਕੁਲ ਹੈ ਨਾ ਬਾਈ। ਤੇ
ਇਧਰ ਬੋਲਾ, ਇਧਰ ਭਾਲਾ ਯਾਨੀ ਕਿ ਆਪਾਂ ਪਹਿਲਾਂ ਤੈਨੂੰ ਚੋ ਕੇ ਇਹੀ ਦਿਖਾਵਾਂ।
ਜਿਵੇਂ ਦੂਜੀ ਚਵਾਈ ਹੋਣ ਲੱਗੀ, ਔਲ ਊਲ ਨਹੀਂ ਮੰਨੀ ਬਾਈ ਇਹਨੇ ਹਨਾ।
ਨਾ ਨਾ ਨਾ, ਔਲ ਨਹੀਂ ਮੰਨਦੇ, ਨਾਲੇ ਭਾਲਾ ਇਹ ਮਗਰਲੇ ਥਣਾਂ ਚ।
ਹਾਂ। ਅੱਜ ਚਵਾਈ ਹੋਰ, ਕੱਲ੍ਹ ਨੂੰ ਹੋਰ ਹਨਾ ਬਾਈ।
ਇਵੇਂ ਇਵੇਂ ਬਣ ਜਾਣੀ ਬਾਈ ਸਾਰੀ ਚਵਾਈ, ਸਹੀ ਗੱਲ ਬਾਈ।
ਬਾਕੀ ਇੱਕ ਊਂ ਬਾਈ ਪੋਲੀ ਵੀ ਲੱਗਦੀ ਹੈ ਹਨਾ ਧਾਰ।
ਬਹੁਤ ਪੋਲੀ ਬਾਈ। ਆ ਜਦੋਂ ਨਾ ਹੁਣ ਜਿਵੇਂ ਮੰਨ ਲਾ ਹੁਣ ਆਪਾਂ ਐ ਖਿੱਚੀ ਚਲੀਏ, ਹਜੇ ਚਵਾਈ ਬਣਨੀ ਇਹਦੀ, ਕਿਉਂਕਿ ਭਲਾ ਮਗਰਲੇ ਥਣਾਂ ਚ, ਪਤਾ ਵੀ ਪਹਿਲਾਂ ਮਗਰਲੇ ਥਣਾਂ ਚੋ ਕੇ ਦਿਖਾਣ ਲੱਗੇ ਬਾਈ ਤੈਨੂੰ।
ਚਲੋ ਇਹਦੇ ਨਾਲ ਤਾਂ ਬਾਈ ਸੀਲਸ ਲੱਗਦਾ ਪਤਾ ਲੱਗ ਜਾਂਦਾ ਕਿ ਨਹੀਂ।
ਬਿਲਕੁਲ।
ਦੁੱਧ ਦਾ ਬੰਦਾ ਬਾਈ ਇਹਨੂੰ ਕਰਮ ਵਾਲੀ ਜਿੰਨਾ ਪਾਲੋਗੇ, ਤੁਸੀਂ ਦੇਖ ਲਓ ਐਨ ਪੂਰੀ ਠੰਡ 'ਚ ਖੜੀ ਆ ਹਜੇ ਹਨਾ, ਤੇ ਕੋਈ ਇਹਨੇ ਕਾਂਬਾ ਵੀ ਨਹੀਂ ਛੱਡਿਆ ਇਹਨੂੰ ਕਿ ਨਹੀਂ।
ਇਹਨਾਂ ਨੂੰ ਕੁਛ ਨਹੀਂ ਹੁੰਦਾ ਬਾਈ, ਇਹਨਾਂ ਨੂੰ ਕੁਛ ਨਹੀਂ ਹੁੰਦਾ ਬਾਈ।
ਤੋਹਫੇ ਆ ਇਹ, ਬਾਕੀ ਬਾਈ ਕਹਿੰਦਾ ਵੀ ਜਿੰਨੀ ਇਹਨੂੰ ਸਾਫ਼ ਕਰੀ ਜਾਵਾਂਗੇ ਉਨਾ ਹੀ ਇਹਨੇ ਨਿਖਰਦੀ ਤੁਰੀ ਆਉਣਾ ਦਿਨ ਬਰ ਦਿਨ ਕਿ ਨਹੀਂ।
ਹਾਂ, ਪਹਿਲਾਂ ਵੱਧ ਤੋਂ ਵੱਧ ਖਾਲੀ ਕਰੋ ਬਾਈ।
ਮੈਂ ਕਿਹਾ ਚੋਣ ਦੇਖੋ ਤੁਸੀਂ ਹਨਾ।
ਹੈਂ? ਲੈ ਚੋਣ ਵੇਖ ਲੈ ਬਾਈ, ਲੈ ਲੈ।
ਮੈਂ ਕਿਹਾ ਚੋਣ ਦੇਖੋ ਤੁਸੀਂ। ਇਹਦੀ ਵੀ ਬਾਈ ਊਂ ਜਿਵੇਂ ਆਪਾਂ ਪਲੂਣ ਆ ਹਨਾ, ਪਾਸ ਕਰਕੇ ਮੈਨੂੰ ਪਤਾ ਲੱਗ ਜਾਂਦਾ ਵੀ ਇਹਦੀ ਇਹੋ ਜਿਹੀ ਚਵਾਈ ਹੋਊਗੀ ਪਾਸ ਕਰਨ ਵੇਲੇ।
ਜੋ ਚੀਪਾ ਨਾ ਮੋਟਾ ਦੱਸੂਗਾ ਬਾਈ ਕਦੇ ਵਾਸਤੇ।
ਅੱਛਾ, ਜਿਹਦੀ ਸਾਫ਼ ਹੋਊਗੀ ਚਵਾਈ ਹਨਾ।
ਹਾਂ।
ਆ ਦੇਖੋ, ਕਿਉਂਕਿ ਆਪਾਂ ਤਾਂ ਪਲੂਣ ਖਰੀਦੀ ਆ ਹਲੇ, ਦੂਜੇ ਤੀਜੇ ਸੂਏ ਵਾਲੀ ਦਾ ਪਤਾ ਲੱਗ ਜਾਂਦਾ ਵੀ ਕਿਹੋ ਜਿਹੀ।
ਹਾਂ,
ਇਹ ਦੇਖ ਲੈ ਜਮਾ ਖਰੀ ਨਿਕਲੀ ਹਨਾ।
ਇਹਦਾ ਪਲੂਣ ਆ, ਇਹਦਾ ਬਈ ਅੰਦਰ ਰਾਸ਼ਨ ਬੋਲਦਾ।
ਇਹਦਾ ਧੱਕੇ ਮਾਰੂ ਦੁੱਧ ਨੂੰ ਹਨਾ।
ਹਾਂ,
ਚੋਣ ਬਾਈ ਐ ਡਾਂ ਕਰਕੇ ਚੋਣ ਆ ਕਿ ਨਹੀਂ? ਇੱਥੋਂ ਤੱਕ ਆਵਾਜ਼ ਸੁਣਦੀ ਹੈ ਕਿ ਨਹੀਂ?
ਬਾਈ ਚੋਣ ਤਾਂ ਆਪੇ ਬਣਨਾ ਤਾਂ। ਲੈ ਬਾਈ।
ਬਾਈ ਉਹ ਮਗਰਲੇ ਥਣਾਂ ਦੀ ਚਵਾਈ ਆ ਉਹ ਕਿ ਨਹੀਂ?
ਹਾਂ।
ਇਹ
ਭਲਾ ਗੂਠੇ ਨਾਲ ਚੋ ਲਾ, ਭਲਾ ਮੁੱਠੀ ਨਾਲ ਚੋ ਲਾ।
ਨਾਲੇ ਇਹਦਾ ਪਲੂਣ ਦਾ ਬਾਈ ਬੋਲਾ ਹੀ ਬਹੁਤ ਚੰਗਾ ਹੁੰਦਾ ਇਹਦਾ ਕਿ ਨਹੀਂ, ਜਵਾਕਾਂ ਜੁਵਾਕਾਂ ਨੂੰ ਖਵਾਇਆ ਜਾਵੇ ਕਿ ਨਹੀਂ?
ਇਹ ਤਾਂ ਬਾਈ ਲੱਕ ਗੋਡੇ ਮੋਢੇ ਨੂੰ ਬਹੁਤ ਚੰਗੀ ਚੀਜ਼।
ਮੈਂ ਕਹਿੰਦਾ ਬੋਲਾ ਵੀ ਬਾਈ ਹਜੇ ਚੱਲ ਤੂੰ ਤਾਂ ਵੈਸੇ ਖਾਲੀ ਕੀਤੀ, ਬੋਲਾ ਵੀ ਵਾਹਵਾ ਤਿਆਰ ਆ ਹਨਾ? ਹਨਾ?
ਬਾਈ ਆਪਾਂ ਗਲਤ ਕੰਮ ਨਹੀਂ ਕਰਦੇ ਕਦੇ।
ਹਾਂ, ਆ ਪਰ ਵੈਸੇ ਚੱਲ ਪਹਿਲਾਂ ਖਾਲੀ ਕੀਤੀ ਹੋਊਗੀ ਹਨਾ, ਤੇ ਫੇਰ ਧਾਰਾਂ ਮਾਰਦੀਆਂ ਵੀ ਉਵੇਂ ਨਹੀਂ ਕੰਮ ਹੈਗਾ ਕਿ ਨਹੀਂ?
ਨਾ ਨਾ।
ਦੀਪੇ ਵੀ ਊਂ ਵੈਸੇ ਗੱਲ ਕਰਦੇ ਆ, ਚਲੋ ਜਿਵੇਂ ਇੰਨੇ ਸੋਹਣੇ ਬੋਲੇ ਤੋਂ ਸਟਾਰਟ ਹੋਈ ਆ ਹਨਾ, ਠੰਡੀ ਸੀਲ ਆ, ਚੋਣ ਚਾਣ, ਕਿੰਨੇ ਕੁ ਦੇ ਦੁੱਧ ਤੇ ਚਲੀ ਜਾਊ ਕਰਮ ਵਾਲੀ ਇਹ ਬਾਈ?
ਯਾਰ 20 ਕਿਲੋ ਦੁੱਧ ਮੌਜ ਨਾਲ ਦੋ ਵੀਰੇ ਯਾਰ ਬਾਈ।
20 ਕਿਲੋ ਹਨਾ?
ਹਾਂ, ਤੇ ਬੱਚੇ ਕੋਲ ਜਾਂਦੇ।
ਬੱਚੇ ਨੂੰ ਮਗਰ ਨੂੰ ਕਰੀਏ ਕੋਈ?
ਨਹੀਂ ਨਹੀਂ, ਲੋੜ ਹੀ ਨਹੀਂ।
ਛੱਡਦੀ ਆ ਉਹਨੂੰ। 20 ਕਿਲੋ ਬਾਈ ਊਂ ਵੀ ਇਹਦਾ ਮੱਝ ਹੀ ਹੈ ਇਹਦਾ 20 ਕਿਲੋ ਵਾਲੀ ਕਿ ਨਹੀਂ? 20 ਕਿਲੋ ਵਾਲੀ ਜੇ ਕੋਈ ਮੱਝ ਲੈਣ ਚਲੀਏ ਵੀ 2.5-3 ਲੱਖ ਦੀ ਮਿਲਦੀ ਹੈ ਕਿ ਨਹੀਂ? 2.5-3 ਤੋਂ ਵੀ ਉੱਤੇ ਹੀ ਜਾਂਦਾ ਕੰਮ।
ਆ ਹੁਣ ਬਾਲਟੀ ਵੱਡੀ ਮੰਗਾਈ ਸੀ, ਮੈਨੂੰ ਲੱਗਦਾ ਭਰ ਜਾਣੀ ਹੈ।
ਹਾਂ।
ਆਉਂਦੀ ਕਿ ਨਹੀਂ ਬਾਲਟੀ, ਛੱਲਾਂ ਮਾਰਦੀ ਤਾਂ।
ਜਿਹੜੇ ਮੇਰੇ ਹਿਸਾਬ ਨਾਲ ਜੇ ਇੰਨਾ ਇਹ ਹੱਥ ਦੇ ਬਾਈ 14-15 ਕਿਲੋ ਦਾ ਬੋਲਾ ਹੋਊਗਾ ਇਹਦੇ ਥੱਲੇ ਕਿ ਨਹੀਂ?
ਯਾਰ ਆਪਾਂ ਜਿਹਨੂੰ ਗੱਲ ਦੱਸਣੀ ਸਹੀ ਦੱਸਣੀ ਆ, ਆਪਾਂ ਝੂਠ ਨਹੀਂ ਮਾਰਨਾ।
ਹਾਂ। ਵੀ ਚਲੋ ਗਾਂਹ ਅਗਲਾ ਉਹ ਆਪਦੀ ਸਮਝ ਲਵੇ ਕਿ ਨਹੀਂ? ਬਾਕੀ ਜਦੋਂ ਬਾਈ ਨੇ ਦੱਸਤਾ ਵੀ ਇਹਦੀਆਂ ਚਵਾਈਆਂ ਜਿੰਨੀਆਂ ਵਿਹਲੀਆਂ ਕਰੀ ਚੱਲੋਗੇ ਉਨੀ ਸਾਫ਼ ਹੋਈ ਉਨੀ ਬਣਨਾ ਇਹਨੇ ਕਰਮ ਵਾਲੀ ਨੇ ਕਿ ਨਹੀਂ?
ਉਨੀ ਬਣੂਗੀ ਬਾਈ ਇਹ। ਇਹ ਨਾ ਚੋਂ ਸੜੂਗੀ ਬਾਈ। ਓਏ ਐਨੂੰ ਉਹ ਕਿੰਨਾ ਗਾ ਪੈਰ ਨਹੀਂ ਪੜਦੀ, ਪਰ ਆਪ ਗਾਂਹ ਹੋਈ ਜਾਂਦੀ, ਲੱਤ ਵੇਲਾ ਲੱਤ ਨਹੀਂ ਪਰ ਪੜਦੀ, ਗਾਂਹ ਹੋਈ ਜਾਂਦੀ ਹੈ।
ਬੱਚੇ ਕਰਕੇ ਕਰਦੀ ਹੈ, ਬੱਚੇ ਕਰਕੇ ਕਰਦੀ। ਬਾਕੀ ਚੋਣ ਚਾਣ ਦੇਖੋ ਤੁਸੀਂ ਕਰਮ ਵਾਲੀ ਦਾ ਹਨਾ, ਤੇ ਇੱਥੋਂ ਦੇਖੋ ਤੁਸੀਂ ਚੋਣ।
ਪਰ ਇੱਕ ਗੱਲ ਆ, ਬਾਲਟੀ ਤਾਂ ਬਾਈ ਭਰ ਗਈ, ਦੁੱਧ ਅਜੇ ਬਹੁਤ ਪਿਆ।
ਇਹ ਤਾਂ ਰਾਤ ਦੀ ਸੂਈ ਆ ਬਾਈ।
ਬਾਕੀ ਦੀ ਵੀ ਖਰੀ ਕਰਕੇ ਤੂੰ ਬਹਿ ਗਿਆ, ਨਹੀਂ ਅਗਲਾ ਪਲੂਣ ਦੇ ਇੱਕ ਦੋ ਡੰਗ ਦੇਖਦਾ ਵਪਾਰੀ ਬੰਦਾ ਕਿ ਨਹੀਂ, ਵੀ ਕੀ ਕਰਦੀ ਹੈ, ਨਖਰਾ ਕਰਦੀ ਹੈ, ਕਿਵੇਂ ਕਰਦੀ ਹੈ ਕਿ ਨਹੀਂ।
ਬਿਲਕੁਲ।
ਬਾਕੀ ਮੈਂ ਕਹਿੰਦਾ ਵੀ ਇਹ ਦੁੱਧ ਦੀਆਂ ਨਦੀਆਂ ਵਗਾਉਣੀਆਂ ਫਿਰ ਲੈ ਜਾਓ ਕਿ ਨਹੀਂ।
ਯਾਰ ਬਾਈ ਆਪਾਂ ਕਿਹੜਾ ਕੋਈ ਬਾਜ਼ਾਰ ਲੈ, ਹੁਣ ਰਾਤ ਦੀ ਸੂਈ ਆ। ਠੀਕ ਨੀ?
ਹਾਂ।
ਆ ਤੇਰੇ ਸਾਹਮਣੇ ਵੇਖ ਲੈ, ਹੁਣ ਬਾਲਟੀ ਤਾਂ ਭਰ ਗਈ ਆ, ਮੈਨੂੰ ਹੋਰ ਲਿਆਣੀ ਪੈਣੀ ਜ਼ਿਆਦਾ।
ਹੂੰ ਹੂੰ
ਚੱਲ ਕੋਈ ਨਹੀਂ, ਇੰਨੇ ਬਹੁਤ ਮੈਂ ਬੱਚੇ ਚੰਗਾ ਦੂੰਗਾ ਬਾਈ।
ਕੋਈ ਨੀ, ਬਾਅਦ ਚ ਚੰਗਾ ਦੀ ਬਾਈ ਹਨਾ।
ਇਹ ਤਾਂ ਬਈ ਹਰਿੰਦਰ ਤੂੰ ਆਪ ਹੀ ਚਪਲਾ ਚੱਕ ਕੇ ਵੇਖ ਲੈ ਕਿੰਨਾ ਦੁੱਧ ਹੈਗਾ।
ਹਾਂ ਬਿਲਕੁਲ ਬਾਈ, ਉਹ ਹਾਂ ਕਰਮ ਵਾਲੀ ਦਾ। ਤੇ ਬਾਈ ਆਪਾਂ ਉਹ ਮਰਾ ਦਈਏ ਮੱਝ ਦੀਆਂ ਵੀ ਧਾਰਾਂ ਹਨਾ,
ਹਾਂ ਮਰਾਨ ਨੇ ਬਾਈ, ਆ ਖੋਲ।
ਇਹਦੀ ਵੀ ਆਪਾਂ ਕਰਮ ਵਾਲੀ ਦੀ ਚਵਾਈ ਕਰਕੇ ਦਿਖਾਵਾਂਗੇ।
ਹੂੰ ਹੂੰ ਹਾਂਜੀ ਬਾਈ, ਚੱਕ ਲੈ ਨਜ਼ਾਰੇ।
ਮਗਰ ਵੀ ਇਹਦੇ ਕੱਟੀ ਆ ਹਨਾ। ਬੱਚਾ ਅੰਦਰ ਕਰਨਾ ਪੈਣਾ, ਕੰਬੀ ਜਾਂਦਾ ਏ।
ਕੁਛ ਨਹੀਂ ਹੁੰਦਾ ਬੱਚੇ ਨੂੰ,
ਮੇਰੇ ਵੱਲ ਝਾਕਦੀ ਆ ਕੋਟ ਜੇ ਪਾਏ ਤੋਂ ਹਨਾ।
ਕੋਟ ਦਾ ਕਰਦਾ ਯਾਰ ਬਸ ਬਾਈ, ਨਾਲੇ ਉੱਪਰ ਬੰਦੇ ਦਾ ਤਾਂ ਕਹਿਣਾ ਉਹਨੇ ਡਰਨਾ ਹੀ ਆ।
ਉਹ ਭਲਾ ਹੋ ਜੇ ਤੇਰਾ।
ਇਹਨੇ ਕਰੀ ਜਾਣਾ ਕਿਉਂਕਿ ਜ਼ੋਰ ਆ। ਦੁੱਧ ਛੱਡਿਆ ਬਾਈ ਆਪਾਂ ਖੁੱਲਾ ਇਹਨੂੰ।
ਹੂੰ
ਲੈ ਬਾਈ ਚੁਆਈ,
ਹੂੰ
ਠੀਕ ਆ ਬਾਈ।
ਨਹੀਂ ਹੈ ਬਈ।
ਐ ਤਾਂ ਦੀਪੇ ਸਮਝ ਲੈ ਗਾਈਆਂ ਦੇ ਮੁੱਲ ਦੀ ਹੋ ਗਈ ਵੀ ਇਹ, ਕਿ ਨਹੀਂ? ਹਨਾ?
ਬਿਲਕੁਲ ਬਾਈ।
ਜਿਹੜਾ ਟਾਈਮ ਚੱਲੀ ਜਾਂਦਾ, ਗਾਂ ਹੀ 80 85 ਹਜ਼ਾਰ ਦੇ ਉੱਤੇ ਚਲੀ ਗਈ, ਕਿ ਨਹੀਂ?
ਹੂੰ।
ਬਾਕੀ ਮੱਝ ਆ, ਚਾਰ ਸੂਏ ਪਿਆਊਗੀ ਆਰਾਮ ਨਾਲ, ਕਿ ਨਹੀਂ?
ਹਾਂ ਬਾਈ।
ਬਾਕੀ ਊਂ ਚਵਾਈ ਚਵੂਈ ਵੱਲੋਂ ਦੋਨੇ ਪਸ਼ੂ ਬਈ ਉਹੋ ਜਿਹੇ ਹਨਾ, ਆਪਾਂ ਖੁਰਨੀ ਤੇ ਵੀ ਨਹੀਂ ਬੰਨ੍ਹੇ, ਇੱਥੇ ਹੀ ਬੰਨ੍ਹ ਕੇ ਚੋਲੇ ਹਨਾ।
ਹੂੰ।
ਕੋਈ ਚੱਕਰ ਹੀ ਨਹੀਂਗਾ, ਕਿ ਨਹੀਂ?
ਬਿਲਕੁਲ ਬਾਈ।
ਨਾ ਚੱਲ ਬੰਦਾ ਖੁਰਨੀ ਤੇ ਭਾੜਾ ਭੂੜਾ ਪਾ ਲੈਂਦਾ ਹਨਾ, ਜਾਂ ਉਵੇਂ ਖੜ ਗਏ ਆਰਾਮ ਨਾਲ ਹਨਾ।
ਹੂੰ।
ਦੀਪਕ, ਕਿੰਨਾ ਦੁੱਧ ਤਿਆਰ ਹੋਊ ਥੱਲੇ ਬਾਈ?
8-9 ਕਿਲੋ ਦੁੱਧ ਵੀਰੇ ਤਿਆਰ।
8-9 ਕਿਲੋ ਹਨਾ। ਮਗਰ ਇਹਦੇ ਕੱਟੀ, 8-9 ਕਿਲੋ ਦੁੱਧ। ਤੇ ਕੀ ਭਾਅ 'ਚ ਦੇਣੀ ਆਪਾਂ ਇਹ?
85,000 ਦੇ ਬਸ, ਹਾਂ ਨਾ ਬਾਈ।
85,000। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਫੋਨ ਉਹੀ ਬੰਦੇ ਲਾਓ ਜਿਹਨੇ ਲੈਣੀ ਹੈ, ਕਿ ਨਹੀਂ?
ਬਸ।
ਵੀ ਇਦੂੰ ਘੱਟ ਮਿਲਣੀ ਵੀ ਨਹੀਂਗੀ।
ਦੇਣੀ ਨਹੀਂ ਆਪਾਂ ਬਾਈ।
ਤੇ ਬਾਈ ਕਹਿੰਦਾ ਦੁੱਧ ਤੇ ਸਮਝ ਲਾ ਵੀ ਉਹਨੇ ਕਿਹੜਾ ਨੇ ਦੁੱਧ ਪਾ ਜਾਣਾ ਬਾਈ, ਕਿ ਨਹੀਂ?
ਹਾਂ। ਇਹ ਬੱਚੇ ਵਾਸਤੇ ਮੈਂ ਛੱਡ ਦੇਣਾ ਜੀ।
ਬੱਚਾ ਦੀ ਫਿਰ ਕੱਟੀ ਪੂਰੀ ਐਨ ਨਰੋਈ ਕੀਤੀ ਵੀ ਹੈ ਕਿ
ਨਹੀਂ ਯਾਰ, ਜੋ ਕੱਟੀ ਨੂੰ ਕੁਝ ਪਊਗਾ ਫੇਰ ਹੀ ਫਾਇਦਾ ਬਾਈ ਯਾਰ, ਐਵੇਂ ਕੀ ਫਾਇਦਾ ਬਾਈ।
ਹਾਂ ਮਿੱਤਰੋ, ਇਹਦੇ ਥੱਲੇ 8-9 ਕਿਲੋ ਦੁੱਧ ਆ ਹਨਾ, ਤੇ ਮਗਰ ਇਹਦੇ ਕੱਟੀ ਆ, ਤੇ ਮੁੱਲ ਇਹਦਾ ਬਾਈ ਨੇ 85,000 ਹੀ ਕੀਤਾ। ਦੀਪੇ, ਕਈ ਵਾਰੀ ਕੋਈ ਬੰਦਾ ਤੋਕੜ ਮੱਝ ਵੀ ਲੈਂਦਾ, ਉਹ ਵੀ ਮੈਂ ਕਹਿੰਦਾ ਵੀ 70-70 ਹਜ਼ਾਰ ਦੀ ਮਿਲਦੀ ਹੈ, ਕਿ ਨਹੀਂ?
70-75 ਹਜ਼ਾਰ ਦਿੰਦੇ ਆ ਬਾਈ।
ਹਾਂ। ਉਹ ਇਹ ਨਹੀਂ ਪਤਾ ਵੀ ਕਦੋਂ ਬਣੀ ਆ ਜਾਂ ਕਦੋਂ ਦੀ ਸੂਈ ਆ, ਕਿ ਨਹੀਂ। ਇਹ ਆਪਾਂ ਨੂੰ ਸੂਈ ਦਾ ਪ੍ਰੂਫ ਆ, ਮਗਰ ਇਹਦੇ ਕੱਟੀ ਵੀ ਆ, ਕਿ ਨਹੀਂ? ਜਿਵੇਂ ਘਰੇਲੂ ਬੰਦਾ।
ਇੱਕ ਬਾਈ ਤੇਰੇ ਸਾਹਮਣੇ ਸੀਲ ਸਾਊ ਆ।
ਹਾਂ।
ਕੋਈ ਲੱਤ ਮਾਰਦੀ, ਕੋਈ ਖੜੀ ਹੋਵੇ ਨਾ।
ਖੜੀ ਹੈ ਆਰਾਮ ਨਾਲ, ਹਨਾ। ਊਂ ਦੀਪੇ ਜਿਵੇਂ ਦੁੱਧ ਹੁਣ ਜਿਵੇਂ 4-5 ਦਿਨਾਂ ਦੀ ਸੂਈ ਥੱਲੇ ਹੈਗਾ ਹਨਾ, ਦੁੱਧ ਵੀ 10-11 ਕਿਲੋ ਕਰ ਜੂਗੀ ਆਰਾਮ ਨਾਲ, ਕਿ ਨਹੀਂ?
10 ਕਿਲੋ ਵੀਰੇ ਮੌਜ ਨਾਲ ਦੁੱਧ ਦੇ ਦੂ, ਮੌਜ ਨਾਲ। 10 ਕਿਲੋ ਦੁੱਧ ਬਹੁਤ ਹੁੰਦਾ ਵੀਰੇ।
10 ਕਿਲੋ ਦੁੱਧ ਬਹੁਤ ਹੁੰਦਾ, ਮੁੱਲ ਵੀ ਫਿਰ ਕੀ ਹੈ, ਕਿ ਨਹੀਂ? ਉਹ ਵੀ ਆਪਾਂ ਘੱਟ ਦੱਸ ਕੇ ਦਿੰਨੇ ਆ, ਅਗਲਾ ਤਾਂ ਭਲਾਂ ਦੀ ਵੱਧ ਤੇ ਲੈ ਜੇ ਇਹਨੂੰ, ਕਿ ਨਹੀਂ?
ਉਹ ਅਗਲੇ ਦੀ ਮਰਜ਼ੀ ਆ।
ਬਾਕੀ ਆਪਾਂ ਤੁਹਾਨੂੰ ਚੋਣ ਚਾਣ ਦਿਖਾਤਾ ਇਹਦਾ ਵੀ ਕਰਮ ਵਾਲੀ ਦਾ, ਕਿ ਨਹੀਂ?
ਮਗਰ ਇਹਦੇ ਕੱਟੀ ਆ। ਦੁੱਧ ਬਾਈ ਕਹਿੰਦਾ 8 ਕਿਲੋ ਮੰਨ ਲਓ, 9 ਕਿਲੋ ਮੰਨ ਲਓ, 8-9 ਕਿਲੋ ਦੁੱਧ, ਮਗਰ ਕੱਟੀ। ਤੇ ਮੁੱਲ ਇਹਦਾ ਕਈ ਕਹਿੰਦਾ ਆਪਾਂ 85,000 ਹਨਾ।
ਹੂੰ।
85,000 ਉਹੀ ਬੰਦਾ ਫੋਨ ਲਾਓ ਜਿਹਨੇ 85,000 ਲਾਉਣਾ ਏ। ਉਦੋਂ ਘੱਟ ਵਾਲਾ ਬੰਦਾ ਬਾਈ ਕਹਿੰਦਾ ਫੋਨ ਭਲਾਂ ਦੀ ਨਾ ਹੀ ਲਾਇਓ।
ਨਾ ਹੀ ਗਾਂ ਦਾ ਲਾਵੇ ਕੋਈ, ਨਾ ਹੀ ਮੈਂਹ ਦਾ ਲਾਵੇ।
ਤੇ ਹਾਂ, ਤੇ ਵੀ ਮੁੱਲ ਬਾਈ ਕਹਿੰਦਾ ਅੱਜ ਆਪਾਂ ਲੈਣ ਦੇਣ ਵਾਲੀ ਕਰਨੇ ਬਾਈ, ਕੋਈ ਇਹੋ ਜਿਹਾ ਦੱਸ ਆਪਣਾ ਸਿਸਟਮ ਹੈ ਨਹੀਂ ਕਿ ਨਹੀਂ। ਇਹ ਜਦੋਂ ਹੁਣ ਤੁਸੀਂ ਆਪ ਵੀ ਦੇਖ ਲਓ ਵੀ ਕਿੰਨੀ ਕੁ ਕਿਤੇ ਕਮਾਈ ਹੋਈ ਹੋਊਗੀ, ਉਹਦਾ ਤਾਂ ਪੂਰੇ ਪੂਰੇ ਵੀ ਨਾ ਹੋਣ ਕਿ ਨਹੀਂ। ਉਹ ਚੱਲ ਆਪਾਂ ਨੂੰ ਚਲਾਉਣਾ ਪੈਂਦਾ ਕੰਮ ਆਪਦਾ ਉਸ ਹਿਸਾਬ ਨਾਲ, ਤੇ ਵਾਧ ਘਾਟ ਕਰਨੀ ਪੈਂਦੀ ਹੈ।
ਬਿਲਕੁਲ ਬਾਈ।
ਆਹ ਦੇਖੋ ਤੁਸੀਂ ਹਨਾ, ਚੋਣ ਨਹੀਂ ਦੂਗਾ ਬਾਈ ਦੀਪਾ ਛੱਡੂਗਾ ਕੱਟੀ ਨੂੰ ਦੁੱਧ ਕਿ ਨਹੀਂ।
ਤੇ ਬਾਈ ਆਪਾਂ ਨੂੰ ਰਜਾਣਾ ਫੁੱਲ ਲੈ ਬਾਈ, ਆਪਾਂ ਉਹਦਾ ਕਾਹਦਾ ਹੱਕ ਮਾਰਨਾ ਯਾਰ।
ਹਾਂ ਬਿਲਕੁਲ ਹਨਾ ਬਾਈ। ਆਹ ਤੁਸੀਂ ਚਾਰੇ ਥਣਾਂ ਦੀਆਂ ਧਾਰਾਂ ਫੇਰ ਦੇਖ ਲਓ ਇੱਕ ਵਾਰੀ ਹਨਾ।
ਹਾਂ।
ਇਹ ਆਹ ਦੇਖੋ ਵਾਹ ਓਕੇ ਹਨਾ ਬਾਈ।
ਚੱਕ ਬਾਈ, ਬਾਕੀ ਮੈਂ ਹੁਣ ਕੱਟੀ ਨਹੀਂ ਛੱਡ ਦੇਣਾ।
ਦੀਪੇ ਬਾਈ, ਆਪਾਂ ਜਿਵੇਂ ਦੋਨਾਂ ਜਾਨਵਰਾਂ ਦੀ ਚਵਾਈ ਕਰਾਤੀ ਆ ਹਨਾ ਬਾਈ, ਤੇ ਕਿਉਂਕਿ ਆਪਾਂ ਬਾਹਲਾ ਮੂੰਹ ਵਾਲਾ ਬੋਲ ਕੇ ਦੱਸ ਦਿੰਦੇ, ਆਪਾਂ ਨੂੰ ਐਂ ਵੀ ਜਿਹੜਾ ਦੁੱਧ ਹੈਗਾ ਉਹੀ ਦੱਸਿਆ ਜਾਵੇ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਦੀਪੇ ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਫਾਰਮ ਆਪਣਾ ਵੀਰੇ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਛੀਨਾ ਫਾਰਮ ਬਾਈ ਦਾ ਵੀਰੇ। ਤੇ ਮੰਨ ਕੇ ਚੱਲ ਜੇ ਕਿਸੇ ਨੇ ਫਿਰੋਜ਼ਪੁਰ ਵਾਲਿਆਂ ਤੇ 34 ਕਿਲੋਮੀਟਰ, ਜੇ ਕਿਸੇ ਨੇ ਫਰੀਦਕੋਟ ਵਾਲਿਆਂ ਤੇ 25 ਕਿਲੋਮੀਟਰ ਆ, ਜੇ ਕਿਸੇ ਨੇ ਮੋਗੇ ਤੋਂ ਤਾਂ ਵੀ 25 ਆ, ਜੇ ਕਿਸੇ ਨੇ ਜੀਰੇ ਵਾਲਿਆਂ ਤੇ 13 ਕਿਲੋਮੀਟਰ ਆ ਜੀ। ਮੋਬਾਈਲ ਨੰਬਰ ਆਪਣਾ ਹੈਗਾ 9465515741।